ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਵਿਧਾਨ ਸਭਾ ਹਲਕਾ ਖੇਮਕਰਨ ਤੋਂ ਕਾਂਗਰਸ ਪਾਰਟੀ ਦੇ ਥੰਮ੍ਹ ਮੰਨੇ ਜਾਂਦੇ ਸੀਨੀਅਰ ਕਾਂਗਰਸੀ ਆਗੂ ਰਹੇ ਸਵਰਗੀ ਜਿਉਣ ਸਿੰਘ ਆਸਲ ਦੇ ਪੜਪੋਤਰੇ ਯੁਵਰਾਜ ਸਿੰਘ ਆਸਲ ਨੂੰ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਕਿਸਾਨ ਵਿੰਗ ਦੇ ਪ੍ਰਦੇਸ਼ ਪ੍ਰਧਾਨ ਕਿਰਨਜੀਤ ਸਿੰਘ ਮਿੱਠਾ ਮਾੜੀ ਮੇਘਾ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਤਰਨਤਾਰਨ ਕਿਸਾਨ ਵਿੰਗ ਦਾ ਨਿਯੁਕਤੀ ਪੱਤਰ ਦੇਣ ਲਈ ਪਿੰਡ ਆਸਲ ਉਤਾੜ ਪਹੁੰਚੇ। ਯੁਵਰਾਜ ਸਿੰਘ ਆਸਲ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਖੇਮਕਰਨ ਅੰਮ੍ਰਿਤਵੀਰ ਸਿੰਘ ਬਿੱਟੂ ਆਸਲ ਦੇ ਫਰਜ਼ੰਦ ਹਨ। ਇਸ ਮੌਕੇ ਕਿਰਨਜੀਤ ਸਿੰਘ ਮਿੱਠਾ ਮਾੜੀ ਮੇਘਾ ਦੇ ਨਾਲ ਵਿਸ਼ੇਸ਼ ਤੌਰ ਤੇ ਰਜਵੰਤ ਸਿੰਘ ਪਹੂਵਿੰਡ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਭਿੱਖੀਵਿੰਡ ਵੀ ਹਾਜ਼ਰ ਸਨ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਾਬਕਾ ਸਰਪੰਚ ਅਵਤਾਰ ਸਿੰਘ ਆਸਲ, ਰਣਜੀਤ ਸਿੰਘ ਦੁਬਈ ਵਾਲੇ, ਮਨਜੀਤ ਸਿੰਘ ਚੀਮਾ, ਸਰਜੀਤ ਸਿੰਘ ਸਾਬਕਾ ਸਰਪੰਚ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ ਹਾਜ਼ਰ ਸਨ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ। ਹਾਂਜੀ ਮਿੱਠਾ ਜੀ, ਅੱਜ ਯੁਵਰਾਜ ਨੂੰ ਮਤਲਬ ਕਿਹੜੇ ਵਿੰਗ ਦਾ ਤੁਸੀਂ ਅੱਜ?
ਯੁਵਰਾਜ ਨੂੰ ਭੱਟੀ ਸਾਹਿਬ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਹੁਕਮਾਂ ਤੇ ਅੱਜ ਜ਼ਿਲ੍ਹਾ ਤਰਨਤਾਰਨ ਦਾ ਕਾਂਗਰਸ ਕਿਸਾਨ ਵਿੰਗ ਦਾ ਜਿਹੜਾ ਅਸੀਂ ਪ੍ਰਧਾਨ ਨਿਯੁਕਤ ਕਰਦੇ ਹਾਂ। ਇਹਨਾਂ ਪਰਿਵਾਰ ਦੀਆਂ ਪਹਿਲਾਂ ਵੀ ਵੇਖਦੇ ਹੋਇਆਂ ਕਾਂਗਰਸ ਪਾਰਟੀ ਪ੍ਰਤੀ ਸ਼ੁਰੂ ਤੋਂ ਇਹ ਪਾਰਟੀ ਨੂੰ ਉੱਤੇ ਚੁੱਕਣ ਵਾਸਤੇ ਪਿਛਲੇ 100 ਸਾਲ ਤੋਂ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਆ, ਤੇ ਯੁਵਰਾਜ ਵੀ ਕਿਸਾਨੀ ਨਾਲ ਜੁੜਿਆ ਆ, ਆਪਦੀ ਵਧੀਆ ਖੇਤੀ ਕਰਦਾ, ਤੇ ਇਸ ਕਰਕੇ ਜਿੰਨੇ ਵੀ ਸਾਡੇ ਅਗਾਂਹ ਵਧੂ ਨੌਜਵਾਨ ਜਿਹੜੇ ਕਿਸਾਨੀ ਨਾਲ ਸੰਬੰਧਿਤ ਆ, ਉਹ ਅਸੀਂ ਸਾਰੇ ਪੰਜਾਬ ਚੋਂ ਤੇ ਖਾਸ ਕਰਕੇ ਬਾਰਡਰ ਬੈਲਟ ਦੇ ਨਾਲ ਨਾਲ ਜਿੰਨੇ ਵੀ ਪੜ੍ਹੇ ਲਿਖੇ ਕਿਸਾਨ ਨੇ, ਆਪਣੇ ਚੰਗੀ ਖੇਤੀ ਕਰਦੇ ਨੇ, ਉਹਨਾਂ ਨੂੰ ਅਸੀਂ ਆਪਣੇ ਵਿੰਗ 'ਚ ਪਹਿਲਾਂ ਵੀ 300 ਦੇ ਕਰੀਬ ਨੌਜਵਾਨ ਸਾਡੇ ਵਿੰਗ ਦੇ ਵਿੱਚ ਆ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਇਹਦੇ ਆਲ ਇੰਡੀਆ ਦੇ ਪ੍ਰਧਾਨ ਨੇ ਤੇ ਮੈਂ ਪੰਜਾਬ ਸਟੇਟ ਦਾ ਪ੍ਰਧਾਨ ਆ, ਤੇ ਅਸੀਂ ਆਪਣੀ ਪਾਰਟੀ ਨੂੰ ਚੁੱਕਣ ਵਾਸਤੇ, ਕਿਸਾਨੀ ਨੂੰ ਉੱਪਰ ਚੁੱਕਣ ਵਾਸਤੇ ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਲਿਆ ਰਹੇ ਆ। ਤੇ ਹੋਰ ਵੀ ਅਸੀਂ ਸਾਰੇ ਜਿੱਥੇ ਜਿੱਥੇ ਵੀ ਨੌਜਵਾਨ ਕੰਮ ਕਰਨਾ ਚਾਹੁਣਗੇ ਸਾਡੇ ਨਾਲ, ਉਹਨਾਂ ਨੂੰ ਅਸੀਂ ਚੰਗੇ ਅਹੁਦੇ ਦੇ ਕੇ ਤੇ ਆਪਣੇ ਜਿਹੜੀ ਇਹ ਜਥੇਬੰਦੀ ਆ, ਪਾਰਟੀ ਆ ਸਾਡੀ ਕਾਂਗਰਸ, ਉਹਦੇ ਨਾਲ ਜੋੜਾਂਗੇ।